Guys, welcome back to my new vlog. ਤੇ ਅੱਜ ਤੁਹਾਨੂੰ ਦਿਖਾਉਂਦੇ ਆਪਣੀਆਂ ਪੁਰਾਣੀਆਂ ਯਾਦਾਂ। ਸਵੇਰ ਦੇ ਵੱਜ ਗਏ ਨੇ 10। ਬੈਠੇ ਹੀ ਧੁੰਦ ਬਹੁਤ ਆ ਬਾਹਰ, ਹਜੇ ਤਾਂ ਕੰਮ ਵੀ ਹੈ ਨਹੀਂ ਡੰਗਰਾਂ ਦਾ ਕੱਢਣ ਵਾਲਾ। ਤਦ ਤੱਕ ਤੁਹਾਨੂੰ ਪੁਰਾਣੀਆਂ ਫੋਟੋਆਂ ਦਿਖਾਉਂਦੇ ਹਾਂ ਅਸੀਂ ਛੋਟੇ ਹੁੰਦੇ ਦੀਆਂ। ਕੁਛ ਕੁ ਕੱਢੀਆਂ ਨੇ, ਕੁਛ ਬਹੁਤ ਨੇ, ਇੰਨੀਆਂ ਤਾਂ ਹੋਣਗੀਆਂ, ਥੋੜ੍ਹੀਆਂ ਜਿਹੀਆਂ ਕੱਢੀਆਂ ਨੇ, ਉਹ ਦਿਖਾਉਂਦੇ ਪਹਿਲਾਂ ਤੁਹਾਨੂੰ। ਜਿਹੜੀ ਮੇਰੀ ਆਹ ਫੋਟੋ ਸੀ, ਇੱਥੇ ਬਰਾਬਰ ਲਾ ਦੂੰਗਾ। ਦਾ ਮੇਰੇ ਪਹਿਲੇ ਦੂਏ ਸਾਲ ਦੀ ਆ, 2 ਸਾਲ ਦਾ ਹੂੰ ਘੱਟੋ ਘੱਟ ਮੈਂ, 2 ਜਾਂ 3, 2.5 ਦਾ ਹੂੰ। ਹੁਣ ਐਂ ਲੱਗਦਾ ਵੀ ਬਹੁਤ ਛੇਤੀ ਬਚਪਨ ਬੀਤ ਗਿਆ। ਤੇ ਬਾਕੀ ਲਾਉਂਦੇ ਆ, ਤੁਹਾਨੂੰ ਦਿਖਾਉਂਦੇ ਨਾਲ। ਹੁਣ ਫੋਟੋ ਹੈਗੀ ਆਹ ਵਾਲੀ, ਇਹ ਮੇਰੇ ਹੋਊ ਘੱਟੋ ਘੱਟ ਤੀਜੇ ਜਨਮ ਦਿਨ ਦੀ ਹੋਊਗੀ, ਤੀਜਾ ਜਨਮ ਦਿਨ ਹੋਊਗਾ। ਪਹਿਲੇ ਦੀ ਵੀ ਹੋਊਗੀ, ਮੇਰੇ ਕੋਲ ਪਈਆਂ ਫੋਟੋ। ਇਹ ਤੀਜਾ ਦੂਜਾ ਹੋਊਗਾ, ਤੀਜਾ ਜਾਂ ਚੌਥਾ। ਕਿਹੋ ਜਿਹੇ ਹੁੰਦੇ ਸੀ ਸਾਰੇ। ਇਹ ਤਾਂ ਮੇਰੇ ਕੋਲ ਬਹੁਤ ਪਈਆਂ ਨੇ ਜਨਮ ਦਿਨ ਵਾਲੀਆਂ। ਇਹ ਤਾਂ ਇੱਕ ਸਿੰਗਲ ਇਹਦੇ ਵਿੱਚ ਨਿਕਲੀ, ਮੇਰੇ ਸਕੂਲ ਵਾਲੇ ਕਾਲਮ 'ਚ ਪਈ ਸੀਗੀ। ਬਾਕੀ ਦਿਖਾਉਣਾ ਤੁਹਾਨੂੰ। ਪਾਪਾ ਹੁਣਾਂ ਨਾਲ ਬੈਠੇ ਨੇ ਸਾਰੇ, ਥੋੜ੍ਹੇ ਦਿੰਦੇ ਨੇ, ਕਰਨ ਵੀਰਾ ਪੂਰਾ ਦੀਂਹਦਾ, ਦੇਖਿਓ ਤੁਸੀਂ ਧਿਆਨ ਨਾਲ। ਤੇ ਆ ਗਈ, ਆ ਗਈ ਸਾਡੀ UKG ਦੀ ਹੈ ਇਹ ਵੀਡੀਓ, ਆਹੋ ਵੀਡੀਓ ਕਹਤਾ ਫੋਟੋ। UKG class ਦੀ, ਨਰਸਰੀ ਨਹੀਂ ਹੋਣੀ, ਨਰਸਰੀ ਦੀ ਨਹੀਂ ਹੋਣੀ, UKG ਦੀ ਮੈਨੂੰ ਯਾਦ ਆ, ਤਾਂ ਫੋਟੋ ਮੈਨੂੰ ਪੂਰੀ ਯਾਦ ਆ। ਇਹ ਸਾਰੇ ਛੋਟੇ ਛੋਟੇ ਜਿਹੇ ਖੜ੍ਹੇ ਨੇ, ਰਾਜੀ, ਹਰਕਿਰਨ, ਬਦਵਾਨ, ਸਨੀ, ਮਨਵੀਰ, ਰਵੀ, ਖੁਸ਼, ਕਰਨ, ਅਨੁਰਾਗ ਨਾ, ਇਹ ਜਿਹਾ ਕੁਛ ਨਹੀਂ ਇਹਦਾ ਨਾਮ, ਇਹਦਾ ਨਾਮ ਇੱਕ ਦਾ ਭੁੱਲ ਗਿਆ ਮੈਂ। ਪਵਨ, ਸਨੀ, ਸਨਵੀਰ ਖੜ੍ਹਾ ਫੇਰ, ਤੇ ਜੀਸ਼ਨ, ਫੈਸਲ, ਮੈਂ ਬੈਠਾ, ਸ਼ਰਨ, ਰੱਜੀ ਤੇ ਬਾਲਮ ਤੇ ਰੀੜੇ ਵਾਲਾ ਅਮਨ, ਕੁਲਦੀਪ ਬੈਠਾ। ਇੱਕ ਦਾ, ਦੋ ਦਾ ਨਾਂ ਭੁੱਲ ਗਿਆ ਯਾਰ ਮੈਂ। ਅਨੁਰਾਗ ਵੀ ਹੋਣਾ ਚਾਹੀਦਾ ਸੀ ਇੱਥੇ। ਚੱਲ ਦੇਖੋ ਤੁਸੀਂ ਵੀ। ਤੇ ਹੁਣ ਆ ਗਿਆ ਆਪਣਾ ਸੱਤਵੀਂ ਕਲਾਸ ਹੀ, ਸੱਤਵੀਂ ਕਲਾਸ ਦਾ, ਕਿਉਂਕਿ ਉਦੋਂ ਇਹ ਰਿਪੋਰਟ ਕਾਰਡ ਦੂਜੇ ਲੋਟ 'ਚ ਬਣੀ ਸੀ ਫੋਟੋ, ਇਹ ਗਰੁੱਪ ਫੋਟੋ ਉਵੇਂ ਨਹੀਂ ਆਈ ਸੀ ਜਿਵੇਂ ਸਿੰਗਲ ਜਿਹੀ ਆਉਂਦੀ ਹੁੰਦੀ। ਮੈਨੂੰ ਯਾਦ ਆ, ਮੈਂ ਆਹ ਚੀਜ਼ ਪਾਪਾ ਤੋਂ ਬਣਾ ਕੇ ਗਿਆ ਸੀ, ਆਹ ਪੜਨਾ ਪੱਗ ਜਿਹੀ ਦੇ ਉੱਤੇ, ਜੂੜੇ ਉੱਤੇ। ਤੇ ਆਹ ਆਪਣੀ ਕਲਾਸ ਆ ਗਈ, ਕੁਲਦੀਪ, ਰਾਜੀ, ਆਸਿਫ, ਹਰਕਿਰਨ, ਰਵੀ, ਪਵਨ, ਫੈਸਲ, ਚੰਦਨ, ਜੀਸ਼ਨ, ਕਰਨ, ਮੈਂ ਖੜ੍ਹਾ, ਪ੍ਰਭ ਖੜ੍ਹਾ, ਖੁਸ਼ ਖੜ੍ਹਾ, ਵੀਰ ਖੜ੍ਹਾ, ਨਵਜੋਤ। ਆਹ ਚੀਜ਼ ਹੁੰਦੀ ਸੀ ਉਦੋਂ।
ਯਾਦਾਂ ਹੀ ਰਹਿ ਗਈਆਂ, ਸਮੇਟ ਕੇ ਰੱਖ ਲਈਆਂ। ਉਦੋਂ ਆਏਂ ਦੇ ਬਣਿਆ ਸੀਗਾ ਇਹ। ਫੇਰ ਆ ਗਈ ਸਾਡੀ ਅੱਠਵੀਂ ਕਲਾਸ ਦੀ ਗਰੁੱਪ ਫੋਟੋ। ਗਰੁੱਪ ਫੋਟੋ 'ਚ ਹੀ ਅਸਲ ਵਿੱਚ ਸਾਰਾ ਉਹ ਇਕੱਠਾ ਹੁੰਦਾ ਹੁੰਦਾ ਸੀ। ਸਾਲ ਦੇ ਵਿੱਚ ਵਿੱਚ ਹੀ ਇੰਨੇ ਬੰਦੇ ਬਦਲ ਗਏ। ਪਹਿਲੀ ਫੋਟੋ 'ਚ ਦੇਖੋ ਤੁਸੀਂ, ਹੁਣ ਵਾਲੀ ਫੋਟੋ ਦੇਖੋ, ਕਿੰਨੇ ਮੂੰਹ ਬਦਲ ਗਏ। ਲਓ ਜੀ, ਇੱਕ ਆ ਗਈ ਫੈਸਲ ਨਾਲ ਫੋਟੋ। ਇਹ ਸਾਡੇ ਨਾਲ ਹੀ ਬਹਿੰਦੇ, ਕਦੇ ਨਹੀਂ ਸਕੂਲ 'ਚ ਕਿਸੇ ਨਾਲ ਵਿਗਾੜੀ ਸੀ। ਕਲਾਸ 'ਚ ਹਰੇਕ ਨਾਲ ਹੀ ਬਣਦੀ ਸੀ, ਹਰੇਕ ਕੋਲੇ। ਜਿਵੇਂ ਅੱਜ ਇੱਕ ਪੀਰੀਅਡ ਆਹ ਬੈਂਚ 'ਤੇ ਬੈਠਾ ਮੈਂ, ਦੂਜੇ ਪੀਰੀਅਡ ਦੂਜੇ ਬੈਂਚ 'ਤੇ ਬੈਠਾ, ਤੀਜੇ ਪੀਰੀਅਡ ਤੀਜੇ ਬੈਂਚ 'ਤੇ ਬੈਠਾ। ਐਂ ਐਂ ਅਸੀਂ ਫਿਰਦੇ ਰਹਿੰਦੇ ਸੀ ਇੱਧਰ ਉੱਧਰ। ਆਹ ਫੋਟੋ 'ਚ ਤਾਂ ਯਾਦਾਂ ਹੀ ਰਹਿ ਗਈ। ਦੋ ਹੀ ਕੈਨੇਡਾ ਬੈਠੇ ਨੇ, ਮੈਂ ਇੱਥੇ ਹਾਂ, ਆਪਾਂ ਤਾਂ ਚੱਲ ਜਾਣਾ ਨਹੀਂ ਹੈਗਾ। ਅਤੇ ਇਹ ਸਾਡੀ ਫੋਟੋ ਉਦੋਂ ਦੀ ਆ ਜਦੋਂ ਅਸੀਂ ਅੰਮ੍ਰਿਤ ਛਕਿਆ ਸੀਗਾ ਅਤੇ ਸਾਨੂੰ ਸਕੂਲ 'ਚੋਂ ਮੈਡਲ ਮਿਲੇ ਸੀ। ਮੇਰੇ ਤਾਂ ਚਲੋ ਪੰਜਵੀਂ 'ਚ ਛਕਿਆ ਸੀ, ਇਹ ਮੈਡਲ ਮਿਲੇ ਨੂੰ ਸਾਨੂੰ ਛੇਵੀਂ ਛੂਵੀਂ 'ਚ ਜਾ ਕੇ। ਇਹਨਾਂ ਨੇ ਛਕੇ ਸੀ ਪੰਜਵੀਂ, ਇਹਨਾਂ ਨੇ ਛੇਵੀਂ ਛੂਵੀਂ 'ਚ ਛਕਿਆ ਸੀ। ਅਤੇ ਦੇਖੋ ਤੁਸੀਂ, ਯਾਦਾਂ ਹੀ ਰਹਿ ਗਈਆਂ, ਇਹ ਦੋ ਹੀ ਬਾਹਰ ਫਿਰਦੇ ਨੇ। ਫੰਕਸ਼ਨ 'ਤੇ ਸਾਨੂੰ ਮਿਲਿਆ ਸੀਗਾ ਅਤੇ ਮੈਨੂੰ ਯਾਦ ਆ ਬਹੁਤ, ਛੋਟੇ ਛੋਟੇ ਜਿਹੇ ਸੀਗੇ ਅਸੀਂ ਉਦੋਂ, ਇਹਨਾਂ ਨੂੰ ਫੰਕਸ਼ਨ 'ਤੇ ਮਿਲਿਆ ਸੀ। ਅਤੇ ਇੱਧਰ ਅਗਲੀ ਫੋਟੋ ਹੈਗੀ ਆ ਆਹ ਵਾਲੀ। ਉਹ ਸਾਡੇ ਕੁਛ ਨਹੀਂ, ਸਾਡੇ ਆਏ ਸੀ ਸਕੂਲ 'ਚ ਗਰੁੱਪ ਫੋਟੋ ਖਿੱਚਣ ਆਏ ਸੀ, ਅਸੀਂ ਉਹਨਾਂ ਤੋਂ ਆਪਦੀ ਫੋਟੋ ਖਿਚਾਈਆਂ ਸੀ ਕੋਲੇ ਖੜ੍ਹ ਕੇ। ਕੋਈ ਸਟਾਈਲ ਨਹੀਂ, ਕੁਛ ਨਹੀਂ, ਕਦੇ ਟਾਈ ਇੱਧਰ ਨੂੰ ਜਾਂਦੀ, ਕਿਤੇ ਟਾਈ ਇੱਧਰ ਨੂੰ ਜਾਂਦੀ। ਇਹ ਆਹ ਫੋਟੋ ਆ ਗਈ ਸਾਡੀ ਨੌਵੀਂ ਕਲਾਸ ਦੀ। ਮੈਨੂੰ ਯਾਦ ਆ, ਅਸੀਂ ਸਕੂਲ 'ਚ ਜਿਹੜੇ ਸਪੋਰਟਸ ਮੀਟ ਹੁੰਦੀਆਂ ਨੇ, ਉਹਨਾਂ 'ਤੇ ਅਸੀਂ ਜਿੱਤੇ ਸੀ ਮੈਡਲ, ਸੈਕਿੰਡ ਪ੍ਰਾਈਜ਼ ਜਿੱਤੇ ਸੀ, ਹਾਂ ਸੈਕਿੰਡ ਜਿੱਤੇ ਸੀਗੇ, ਕਿਉਂਕਿ ਸਾਡਾ ਵੱਡੀ ਕਲਾਸ ਨਾਲ ਮੁਕਾਬਲਾ ਸੀਗਾ ਟੱਗ ਆਫ ਵਾਰ ਦਾ। ਅਤੇ ਦੇਖੋ ਫਿਰ, ਹਾਂ ਸਾਡੇ ਸਕੂਲ 'ਚ ਆਏ ਸੀ ਤਿਆਗੀ ਸਰ, ਅਤੇ ਬੜਾ ਖੌਫ ਸੀਗਾ, ਚੰਡੀਗੜ੍ਹੋਂ ਆਉਂਦੇ ਸੀ। ਫਿਰ ਛੁੱਟੀਆਂ ਤਿਉਹਾਰ ਜਿੰਨੇ ਇਹਨਾਂ ਦੇ ਆਏ ਰਹਿਣ 'ਤੇ ਫੰਕਸ਼ਨ ਹੋਏ ਨੇ ਸਾਡੇ ਸਕੂਲ 'ਚ, ਕਦੇ ਇੰਨੇ ਫੰਕਸ਼ਨ ਨਹੀਂ ਹੋਏ ਸੀਗੇ। ਛੁੱਟੀ ਵੀ ਤੀਏ ਦਿਨ ਛੁੱਟੀ ਹੁੰਦੀ ਸੀ, ਪਰ ਡੰਡਾ ਵੀ ਬਹੁਤ ਫਿਰਦਾ ਹੁੰਦਾ ਸੀਗਾ। ਮੈਨੂੰ ਯਾਦ ਆ ਕੇਰਾਂ ਮੈਨੂੰ ਕਿ ਮੈਂ ਹੋਵਾਂਗੇ ਸੱਤਵੀਂ ਅੱਠਵੀਂ 'ਚ, ਆਹੀ ਕਲਾਸ 'ਚ ਹੋਵਾਂਗੇ, ਨੌਵੀਂ ਨੂਵੀਂ 'ਚ, ਨਹੀਂ ਅੱਠਵੀਂ ਨੌਵੀਂ 'ਚ। ਅਤੇ ਸਰ ਆ ਗਏ ਵੀ ਮੇਰੀ ਕਰੀ ਛੁੱਟੀ, ਮੇਰਾ ਖਣੀ ਕੰਮ ਨਹੀਂ ਕੰਪਲੀਟ ਸੀਗਾ। ਮੈਨੂੰ ਕਹਿੰਦੇ ਵੀ ਤੂੰ ਕੰਮ ਨਹੀਂ ਕੰਪਲੀਟ ਕਰ। ਮੈਂ ਕਿਹਾ ਮੇਰੇ ਆੜੀ ਦਾ ਵਿਆਹ ਸੀ। ਮੇਰੇ ਮਾਰਿਆ ਗਿੱਚੀ 'ਚ। ਮੈਨੂੰ ਕਹਿੰਦੇ ਇਤਨੇ ਵੱਡੇ ਆੜੀ ਹੈ, ਕਹਿੰਦੇ ਇਤਨੇ ਛੋਟੇ ਆੜੀ ਕੀ ਸ਼ਾਦੀ ਹੋ ਰਹੀ ਹੈ। ਮੈਂ ਕਿਹਾ ਨਹੀਂ ਜੀ, ਬੜੇ ਕੇ ਸਾਥ ਆੜੀ ਰੱਖਤਾ ਹੈ ਕਹਿੰਦਾ। ਅਤੇ ਐਂ ਕਿਹਾ ਸੀਗਾ, ਮੇਰੇ ਮਾਰਿਆ ਗਿੱਚੀ। ਹਿੰਦੀ ਬੋਲਦੇ ਸੀ, ਚੰਡੀਗੜ੍ਹੋਂ ਆਉਂਦੇ ਸੀ। ਲਓ ਜੀ, ਆ ਗਈ ਸਾਡੀ ਨੌਵੀਂ ਦੀ ਗਰੁੱਪ ਫੋਟੋ। ਜੋ ਸਰ ਬੈਠੇ ਨੇ। ਅਤੇ ਪਹਿਲਾਂ ਸਰ ਮੈਨੂੰ ਬਹੁਤ ਕੁੱਟਦੇ ਹੁੰਦੇ ਸੀ ਇਹ, ਬਾਅਦ 'ਚੋਂ ਪਤਾ ਇੱਥੇ ਸਰ ਨੇ ਦੱਸਿਆ ਸੀਗਾ। ਫੇਰ ਆੜੀ ਊੜੀ ਜਿਹੀ ਪੈ ਗਈ ਸੀਗੀ ਜਿਵੇਂ, ਫੇਰ ਨਹੀਂ ਇੰਨਾ ਕਰਦੇ ਹੁੰਦੇ ਸੀ। ਪਹਿਲਾਂ ਇੰਨਾ ਕੁੱਟਦੇ ਸੀ ਬਹੁਤ ਜ਼ਿਆਦਾ। ਸਾਨੂੰ ਕਹਿੰਦੇ ਹੁੰਦੇ ਸੀ, ਸਾਡੇ ਇੱਥੇ ਆਏ ਬੀਮਾ ਬਣਾਉਣ, ਤੁਹਾਨੂੰ ਸਰ ਦੀ ਫੋਟੋ ਦਿਖਾਊਂਗਾ। ਹਾਂ, ਉਹ ਬੀਮਾ ਕਰਨ ਆਏ, ਫੇਰ ਉਹਨਾਂ ਨੇ ਦੱਸਿਆ ਅਤੇ ਫੇਰ ਇਹ ਬੋਲਣੋਂ ਹਟੇ ਸੀ। ਪਹਿਲਾਂ ਮੈਨੂੰ ਕੁੱਟਦੇ ਹੀ ਰਹਿੰਦੇ ਹੁੰਦੇ ਸੀ ਤੀਏ ਦਿਨ ਹੀ। ਉਹਨਾਂ ਨੂੰ ਕਹਿੰਦੇ ਵੀ ਇਹਨਾਂ ਦੇ ਘਰੇ ਜਾ ਕੇ ਸ਼ਿਕਾਇਤ ਲਾ ਕੇ ਆਉਣੀ, ਉਹ ਤਾਂ ਆਏ ਸੀ ਬੀਮਾ ਕਰਨ। ਨਹੀਂ ਨਹੀਂ, ਮੈਨੂੰ ਕਹਿੰਦੇ ਤੇਰੀ ਸ਼ਿਕਾਇਤ ਨਹੀਂ ਲਾਉਂਦੀ। ਮੈਂ ਕਿਹਾ ਸਰ ਮੈਂ ਤੁਹਾਨੂੰ ਲੈ ਕੇ ਨਹੀਂ ਆਉਣਾ। ਅਤੇ ਵੀ ਲੈ ਕੇ ਨਹੀਂ ਆਉਣਾ ਤੁਹਾਨੂੰ। ਉਹ ਕਹਿੰਦਾ ਨਹੀਂ, ਆਪਾਂ ਲਾਉਂਦੇ ਨਹੀਂ, ਸ਼ਿਕਾਇਤ ਨਹੀਂ ਲਾਉਂਦੇ। ਤਾਂ ਫਿਰ ਲੈ ਕੇ ਆਏ ਸੀ ਘਰੇ। ਉਹ ਕਹਿੰਦਾ ਸ਼ਿਕਾਇਤ ਨਹੀਂ ਲਾਉਂਦੇ, ਚੱਲ ਚੱਲ ਚੱਲੀਏ ਆਪਾਂ। ਫਿਰ ਅਸੀਂ ਲੈ ਕੇ ਆਏ ਸੀ ਉਹਨੂੰ। ਇਹਨਾਂ ਨੇ ਤਾਂ ਭੇਜਿਆ ਸੀਗਾ ਕਿ ਵੀ ਇਹਨਾਂ ਦੇ ਘਰੇ ਲਾਂਭਾ ਦੇ ਕੇ ਆਏ, ਉਹ ਕੰਮ ਨਹੀਂ ਕਰਦਾ, ਪੜ੍ਹਦਾ ਨਹੀਂ, ਫਲਾਨਾ ਨਹੀਂ ਕਰਦਾ। ਚਲੋ, ਸਮੇਂ ਸਮੇਂ ਦੀਆਂ ਗੱਲਾਂ ਨੇ ਉਹ। ਨੌਵੀਂ ਦੀ ਫੇਅਰਵੈੱਲ ਦੀ ਫੋਟੋ ਆ। ਇਹ 'ਚ ਮੈਂ, ਰਵੀ, ਹਰਕਰਨ ਖੁਸ਼ ਖੜ੍ਹੇ ਆ ਅਤੇ ਸਾਨੂੰ ਨੱਚਣ ਦੀ ਮਨਾਹੀ ਸੀਗੀ ਕਿਉਂਕਿ 10ਵੀਂ ਵਾਲੇ ਨੱਚ ਰਹੇ ਸੀ। ਅਸੀਂ ਲੁੱਕ ਕੇ ਆ ਕੇ ਸਾਈਡ 'ਤੇ ਖੜ੍ਹ ਕੇ ਉੱਥੇ ਭੰਗੜਾ ਪਾ ਕੇ ਗਏ, ਸਾਡੇ ਡਾਂਗ ਫਿਰੀ ਸੀ ਪੂਰੀ ਵੀ ਤੁਸੀਂ ਕਿਉਂ ਗਏ। ਯਾਦਾਂ ਹੀ ਰਹਿ ਜਾਣੀਆਂ ਨੇ। ਉਦੋਂ ਪੱਗ ਐਂ ਜਿਹੀ ਬੰਨ੍ਹਦੇ ਹੁੰਦੇ ਸੀ ਲੜ 'ਚ, ਲੜਾਂ ਵਾਲੀ, ਵੱਧ ਤੋਂ ਵੱਧ ਲੜ ਲਾਉਂਦੇ ਹੁੰਦੇ ਸੀਗੇ। ਅਤੇ ਆਹ ਜੀਸ਼ਨ ਦਾ ਅੱਜ ਵੀ ਮਿਲਦਾ ਹੁੰਦਾ ਮੈਨੂੰ, ਇੱਥੇ ਹੀ ਰਹਿੰਦਾ। ਫੈਸਲ ਵੀ ਉਰੇ ਸੀਗਾ, ਜੀਸ਼ਨ ਵੀ ਉਰੇ ਹੀ ਆ, ਦੋਹੇ ਭਾਈ ਨੇ। ਅਤੇ ਮੇਰੇ ਕੋਲੇ ਮਿਲਦਾ ਹੀ ਰਹਿੰਦਾ ਇਹ ਤਾਂ ਮੈਨੂੰ। ਇਹ ਵੀ ਮੇਰੀ ਅੱਠਵੀਂ ਦੀ ਸਪੋਰਟਸ ਮੀਟ ਦੀ ਮੇਰੇ ਖਿਆਲ 'ਚ ਹੈਗੀ ਇਹ ਫੋਟੋ। ਇਹ ਵੀ ਯਾਦਾਂ ਹੀ ਨੇ ਹੈਗੀਆਂ। ਕੋਈ ਸਟਾਈਲ ਨਹੀਂ ਹੈਗਾ, ਕਿਵੇਂ ਖੜ੍ਹੇ ਆ ਕਿਵੇਂ ਨਹੀਂ, ਕੱਪੜੇ ਕਿੱਥੇ ਜਾਂਦੇ ਨੇ ਕਿੱਥੇ ਨੂੰ ਨਹੀਂ ਜਾਂਦੇ। ਸਰ ਆਹ ਜਿਹੜੇ ਸਰ ਨੇ, ਇਹ ਕੁਲਵਿੰਦਰ ਸਰ, ਇੱਥੇ ਬਾਲੇਵਾਲ ਪਿੰਡ ਸੀ ਇਹਨਾਂ ਦਾ, ਅਤੇ ਇਹ ਆਏ ਸੀ ਸਾਡੇ ਨਾਲ। ਇਹਨਾਂ ਨੂੰ ਕਿਹਾ ਸੀ ਵੀ ਘਰੇ ਆ ਕੇ ਇਹਨਾਂ ਦਾ ਲਾਂਭਾ ਦੇ ਕੇ ਆਏ, ਸ਼ਿਕਾਇਤ ਲਾਇਓ ਜਦੋਂ। ਮੈਂ ਸਰ ਨੂੰ ਘਰੇ ਨਹੀਂ ਲੈ ਕੇ ਆਇਆ ਸੀ, ਇੱਥੇ ਚੱਕੀ 'ਤੇ ਬਿਠਾ ਕੇ ਮਨਵੀਰ ਕੇ ਘਰੇ ਲੈ ਜਾ ਕੇ ਚਲੇ ਗਏ ਸੀਗੇ। ਘਰੇ ਹੀ ਲੈ ਕੇ ਆਏ ਸੀ, ਇਹੀ ਗੱਲ ਦਾ ਡਰਦੇ ਮਾਰੇ ਵੀ ਸ਼ਿਕਾਇਤ ਲਾਉਣਗੇ, ਕੁਝ ਨਹੀਂ ਪਤਾ ਇਹਨਾਂ ਦਾ। ਪਰ ਲਾਈ ਨਹੀਂ ਸੀ, ਡੈਡੀ ਨੂੰ ਤਾਂ ਲਾ ਸਕਦੇ ਸੀ, ਲਾਈ ਨਹੀਂ ਸੀ। ਯਾਦਾਂ ਹੀ ਰਹਿ ਗਈਆਂ। ਆਹ ਵੀ ਆ ਗਈ ਸਾਡੀ 10ਵੀਂ ਦੀ ਫੇਅਰਵੈੱਲ। ਅਸੀਂ ਗਏ ਸੀਗੇ ਇੱਥੋਂ, ਮੈਂ ਬੁਲਟ 'ਤੇ ਗਏ ਸੀ, ਸਾਰੇ ਮੋਟਰਾਂ 'ਤੇ। ਅਸੀਂ ਰਾਏ ਕਰੀ ਸੀ ਵੀ ਕਿਸੇ ਨੇ ਕੋਟ ਪੈਂਟ ਨਹੀਂ ਪਾ ਕੇ ਆਉਣਾ, ਸਾਰੇ ਆਹੀ ਜੀਨਾਂ ਜੂਨਾਂ ਪਾ ਕੇ ਸ਼ਰਟਾਂ 'ਚ ਆਏ ਸੀ। ਦੇਖੋ ਤੁਸੀਂ ਯਾਰ, ਕੋਈ ਸਟਾਈਲ ਨਹੀਂ, ਕੁਛ ਨਹੀਂ, ਬਸ ਉਵੇਂ ਹੀ ਖੜ੍ਹੇ ਜਿਵੇਂ ਖੜ੍ਹ ਕੇ। ਬਹੁਤ ਯਾਦ ਆਉਂਦੇ ਆ ਸਕੂਲ ਦਾ ਟਾਈਮ, ਬੜਾ ਛੇਤੀ ਨਿਕਲ ਗਿਆ। ਆਹ ਸਾਡੀ ਸਾਰੀ ਫੇਅਰਵੈੱਲ ਦੀਆਂ ਆਉਣਗੀਆਂ, ਇਹ ਦੇਖੀ ਜਾਓ ਨਾਲ ਦੀ ਨਾਲ। ਪ੍ਰਿੰਸੀਪਲ ਸਰ ਨਾਲ ਖਿਚਾਈ ਸੀਗੀ ਅਤੇ ਇੱਕ ਨਵਜੋਤ ਸਰ ਨਾਲ ਖਿਚਾਈ ਸੀਗੀ। ਫੇਰ ਆ ਗਈ ਸਾਡੀ 11ਵੀਂ ਦੀ ਕਲਾਸ। ਮੈਂ ਇੱਥੇ ਹੀ ਪੜ੍ਹਿਆ ਨਰਸਰੀ ਤੋਂ, ਨਰਸਰੀ, LKG, UKG ਤੋਂ ਲੈ ਕੇ 12ਵੀਂ ਉਰੇ ਹੀ ਕਰਕੇ ਨਿਕਲਿਆ। 11ਵੀਂ ਸਪੋਰਟਸ ਮੀਟ ਹੋਈ ਸੀ, ਉਹ 'ਚ ਮੈਂ ਰੇਸਾਂ 'ਚ ਦੂਜੇ ਨੰਬਰ 'ਤੇ ਆਇਆ। ਪਹਿਲੇ 'ਤੇ ਜਸਕਰਨ ਸੀ, ਦੂਜੇ 'ਤੇ ਭਵਨਾ ਸੀਗਾ, ਤੀਜੇ 'ਤੇ ਭਵਨਾ ਸੀ। ਅਤੇ ਆਹ ਸਟਾਈਲ ਮਾਰ ਮਾਰ ਕੇ ਫੋਟੋ ਖਿਚਾਈਆਂ ਨੇ, ਉਹ ਵੀ ਦੇਖੋ ਨਾਲ ਦੀ ਨਾਲ। ਇਹ 'ਚ ਸਾਡੇ ਸਕੂਲ ਦੇ ਉਦੋਂ ਰਾਓ ਸਰ ਆ ਗਏ ਸੀਗੇ ਚੇਅਰਮੈਨ, ਅਤੇ ਤਿੰਨ ਮੈਡਲ ਮੈਨੂੰ ਮਿਲੇ ਸੀ, ਤਿੰਨ ਭਵਨੇ ਜਿੱਤੇ ਸੀ ਅਤੇ ਤਿੰਨ ਹੀ ਜਸਕਰਨ ਜਿੱਤੇ ਸੀ। ਇਹ ਜਸਕਰਨ ਹੈਗੇ, ਇਹ 'ਚ ਅਸੀਂ ਰੱਸਾ ਖਿੱਚੀ 'ਚ ਪਹਿਲੇ ਨੰਬਰ 'ਤੇ ਆਏ ਸੀਗੇ। ਅਤੇ ਸਾਡੀ ਟੀਮ ਖੜ੍ਹੀ ਆ ਪੂਰੀ, ਰਾਜੀ ਖੜ੍ਹਾ, ਭਵਨਾ ਖੜ੍ਹਾ, ਮੈਂ ਖੁਸ਼, ਸੁੱਖੀ, ਕੁਲਦੀਪ, ਕਰਨ, ਰਾਜਕਰਨ। ਅਤੇ ਇਹ ਸਾਡੀ ਵੀਡੀਓ ਫੋਟੋ ਆ।
ਇਹ 'ਚ ਮੈਂ ਤੀਜੇ ਨੰਬਰ 'ਤੇ ਆਇਆ ਸੀ। ਲੌਂਗ ਜੰਪ ਮੇਰਾ ਆਖਰੀ 'ਤੇ ਆ ਕੇ ਘੱਟ ਗਿਆ ਸੀ। ਸਾਰਿਆਂ ਨਾਲੋਂ ਪਹਿਲਾਂ ਦੋ ਜਿਹੜੇ ਜੰਪ ਲਏ ਸੀ, ਉਹ ਮੇਰੇ ਸਾਰਿਆਂ ਨਾਲੋਂ ਮੂਹਰੇ ਸੀ। ਅਤੇ ਇਹ 'ਚ ਉਹ ਐਂ ਕਰ ਗਏ ਸੀ ਵੀ ਜਿਹੜਾ ਐਂਡ 'ਤੇ ਮਾਰੇ ਸੀ ਉਹਨੂੰ ਗਿਣ ਗਏ। ਮੈਂ ਕਿਹਾ ਜਿਹੜਾ ਸਾਰਿਆਂ ਨਾਲੋਂ ਵੱਧ ਹੁੰਦਾ ਉਹ ਗਿਣਿਆ ਜਾਂਦਾ ਹੁੰਦਾ। ਅਤੇ ਜਿਹੜਾ ਮੇਰਾ ਐਂਡ 'ਤੇ ਸੀ ਉਹ ਘੱਟ ਗਿਆ ਸੀਗਾ। ਮੈਂ ਰਨ ਅਪ ਘੱਟ ਲਿੱਤਾ ਸੀਗਾ। ਅਤੇ ਬਾਕੀ ਇਹ 'ਚ ਦੇਖ ਲਓ ਕਿਵੇਂ ਬੈਠੇ, ਹਾਸਾ ਦੇਖ ਲਓ ਕੱਢਦੇ ਅਸੀਂ, ਦੰਦ ਕੱਢੇ। ਉਹ ਕਿਵੇਂ ਬੈਠਾ ਜਸਕਰਨ, ਆਸ਼ਿਕ ਕਿਵੇਂ ਬੈਠਾ, ਹਰਕਿਰਨ ਕਿਵੇਂ ਬੈਠਾ, ਐਂ ਸੀ ਦੇਖ। ਕੋਈ ਉਹ ਸਾਨੂੰ ਹੁੰਦਾ ਨਹੀਂ ਸੀ ਕਿਵੇਂ ਕੱਪੜੇ ਪਾਉਣੇ, ਕਿਵੇਂ ਨਹੀਂ, ਕਿਵੇਂ ਬੈਠਣਾ, ਕਿਵੇਂ ਨਹੀਂ, ਜਿਵੇਂ ਬਹਿ ਗਏ ਬਹਿ ਗਏ। ਉਹ ਮਗਰ ਆਪਣੇ ਪਿੰਡ ਵਾਲਾ ਜਸ਼ਨ ਬੈਠਾ ਦੇਖੋ ਤੁਸੀਂ। ਅਤੇ ਆਹ ਫਿਰ ਆ ਗਈ ਸਾਡੀ ਨੌਵੀਂ ਦੀ ਫੇਅਰਵੈੱਲ ਦੀ। ਇੱਕ ਆਹ ਮੁੰਡਾ ਮਗਰ ਬੈਠਾ, ਇਹ ਸਾਡੇ ਉੱਥੇ ਇੱਕ ਸਾਲ ਹੀ ਪੜ੍ਹਿਆ, ਬਾਅਦ 'ਚੋਂ ਹਟ ਗਿਆ ਸੀ, ਇਹਦਾ ਨਾਂ ਨਹੀਂ ਮੈਨੂੰ ਯਾਦ ਹੈਗਾ। ਅਤੇ ਬਾਕੀ ਕੁਲਦੀਪ ਬੈਠਾ ਜਿਵੇਂ, ਮੈਂ, ਫੈਸਲ, ਤੁਹਾਨੂੰ ਦਿਖਾਉਣਾ। emotional ਹੋ ਜਾਂਦਾ ਬੰਦਾ ਜਦੋਂ ਪੁਰਾਣੀ ਯਾਦਾਂ ਯਾਦ ਆ ਜਾਂਦੀਆਂ ਨੇ। ਜਦੋਂ ਟੀਚਰਾਂ ਨੂੰ ਇਨਾਮ ਦਿੰਦੇ ਹੁੰਦੇ, ਉਹ ਪ੍ਰਾਈਜ਼ ਦਿੰਦੇ, ਗਿਫਟ ਦਿੰਦੇ ਹੁੰਦੇ, ਪ੍ਰਾਈਜ਼ ਕਹੀ ਜਾਂਦਾ ਮੈਂ ਸੀਗਾ। 10ਵੀਂ ਬਾਅਦ ਸਾਡੀ 10ਵੀਂ ਦੀ ਫੇਅਰਵੈੱਲ ਆ, DP madam ਨੂੰ ਵੀ ਦਿੱਤਾ ਸੀ ਅਸੀਂ ਗਿਫਟ, ਸਾਰੇ ਮੈਡਮਾਂ ਨੂੰ ਦਿੱਤਾ ਸੀ ਜਿਹੜੇ ਮੇਨ ਮੇਨ ਸੀਗੀ ਸਾਡੀਆਂ। ਆਹ ਸਾਡੇ ਭੰਗੜਾ ਪਾਉਂਦੇ ਦੀ ਫੋਟੋ ਆ ਗਈ। ਆਹ ਸਾਡੇ ਰਵਿੰਦਰ ਮੈਡਮ, ਇਹ ਅੱਜ ਵੀ ਵੇਖ ਉੱਥੇ ਪੜ੍ਹਾਉਂਦੇ ਨੇ। ਜਾ ਕੇ ਆਵਾਂਗੇ ਸਕੂਲ, ਤੁਹਾਨੂੰ ਦਿਖਾਵਾਂਗੇ ਸਾਰੇ ਸਕੂਲ ਦੀ ਵੀਡੀਓ ਬਣਾ ਕੇ ਲੈ ਕੇ ਆਵਾਂਗੇ ਪਰਮਿਸ਼ਨ ਲੈ ਕੇ। ਹੁਣ ਤਾਂ ਯਾਰ ਖਾਲੀ ਜਿਹਾ ਹੋ ਗਿਆ ਸਕੂਲ, ਅੱਗੇ ਇੱਕੋ ਵੀ ਕਲਾਸ ਖਾਲੀ ਨਹੀਂ ਹੁੰਦੀ ਸੀ, ਇੱਕੋ ਵੀ ਕਲਾਸ। ਹੁਣ ਸਾਰੀਆਂ ਕਲਾਸਾਂ ਉੱਪਰਲੀ ਰੋਅ ਤਾਂ ਸਾਰੀ ਖਾਲੀ ਪਈ ਹੈ। ਅਤੇ ਮੈਨੂੰ ਯਾਦ ਆ, ਬੱਸਾਂ ਦੇ ਗੇੜੇ ਵੀ ਦੁਬਾਰਾ ਲੱਗਦੇ ਹੁੰਦੇ ਸੀ। ਇੰਨੇ ਬੱਸ, 15 ਬੱਸਾਂ ਹੁੰਦੀਆਂ ਸੀ, 15 ਦੇ ਗੇੜੇ ਲਾ ਕੇ ਵੀ ਦੋ ਗੇੜੇ ਦੁਬਾਰਾ ਲੱਗਦੇ ਹੁੰਦੇ ਸੀ। ਬੱਸਾਂ ਮੋੜ ਕੇ ਰੂਟ ਲਾ ਕੇ ਆ ਕੇ ਦੁਬਾਰਾ ਲਾਉਂਦੇ ਹੁੰਦੀਆਂ ਸੀਗੀਆਂ। ਇਹ 'ਚ ਸਾਰੇ ਚਿਹਰੇ ਨਵੇਂ ਆ ਗਏ, ਸਾਡੇ ਕਲਾਸ ਦੇ ਹੀ ਸੀਗੇ ਪਹਿਲਾਂ। ਮਨਪ੍ਰੀਤ ਖੜ੍ਹਾ, ਵਿਸ਼ਾਲ, ਗੁਣਵੰਤ। ਗੁਣਵੰਤ ਦੀ ਹੁਣ ਵਾਲੀ ਫੋਟੋ ਦੇਖੋ ਤੁਸੀਂ, ਬਹੁਤ ਫਰਕ ਪੈ ਗਿਆ, ਹੁਣ ਅੰਮ੍ਰਿਤ ਛਕ ਲਿਆ ਨੇ। ਇੰਦਰ ਖੜ੍ਹਾ, ਕਰਨ ਖੜ੍ਹਾ, ਮੈਂ ਖੜ੍ਹਾ, ਬਲਕਿੰਦਰ ਅਤੇ ਆਹ ਖੜ੍ਹਾ ਗੁਰਜਿੰਦਰ। ਸਭ ਆਪਦੇ ਆਪਦੇ ਕੰਮਾਂ 'ਤੇ ਹੋ ਗਏ ਯਾਰ, ਸਿੱਧੀ ਜਿਹੀ ਗੱਲ ਆ। ਜਿਹੜੇ ਸਪੋਰਟਸ ਦੇ ਹੈਗੇ ਆਹ ਸਰ ਨਾਲ ਤੁਹਾਡੀ ਕਹਾਣੀ ਸੁਣਾ ਦੂੰਗਾ। ਅਤੇ ਹਾਂਜੀ, ਇਹ ਸਰ ਸੀਗੀ ਸਾਡੀ ਕਹਾਣੀ, ਇਹ ਸ਼ਵੇਬ ਮਰੇਲਕੋਟਲੇ, ਹਾਂ ਮਰੇਲਕੋਟਲੇ ਚੌਹਾਨ ਸੀ ਇਹ। ਅਸੀਂ ਨਾ ਪਹਿਲਾਂ ਨੌਵੀਂ 'ਚ ਟਿਊਸ਼ਨ ਪੜ੍ਹਦੇ ਹੁੰਦੇ ਸੀ, ਕਿਸੇ ਸਰ ਨਾਲ ਨਹੀਂ ਇਹਦੀ ਬਣਦੀ ਹੁੰਦੀ ਸੀ ਸਰ ਦੀ। ਨੌਵੀਂ ਟਿਊਸ਼ਨ ਪੜ੍ਹੇ ਜਿੰਨਾ ਚਿਰ, ਉਨਾ ਚਿਰ ਤਾਂ ਸਾਡੇ ਲਈ ਰਿਹਾ ਵਧੀਆ ਇਹ, ਵਧੀਆ ਗੱਲਾਂ ਕਰਨੀਆਂ, ਸਾਰਾ ਕੁਛ ਵਧੀਆ। ਜਿੱਦਣ ਹਟ ਗਏ ਅਸੀਂ, ਉਦੋਂ ਤੋਂ ਸਾਡੇ ਤੇ ਲੱਗਣ ਲੱਗ ਗਿਆ ਵੀ ਅਸੀਂ ਕਦੇ ਧੂਫ ਲਾ ਦੇਣੀ ਕਲਾਸ 'ਚ, ਇਹਨੇ ਕੁੜੀਆਂ ਦਾ ਖੋਹ ਕੇ ਪਾਣੀ ਪੀ ਲੈਣਾ। ਫਿਰ ਅਸੀਂ ਇਹਦੀ ਕੰਪਲੇਂਟ ਵੀ ਕਰੀ ਸੀ ਸਰ ਦੀ। ਇਹ ਸਰ ਨੇ ਮੈਨੂੰ ਯਾਦ ਆ, ਮੈਨੂੰ ਧੱਕਾ ਵੀ ਮਾਰਿਆ ਸੀ, ਅਸੀਂ ਘੂਰ ਕੇ ਲੰਘੇ ਸੀ ਵੀ ਉਦੋਂ ਚੱਲ ਹੁੰਦੇ ਸੀ 10ਵੀਂ 'ਚ, ਅਸੀਂ ਕਿਹਾ ਤੈਨੂੰ ਦੇਖਾਂਗੇ। ਦੂਜੇ ਦਿਨ ਪ੍ਰਿੰਸੀਪਲ ਕੋਲ ਲੈ ਗਿਆ। ਪ੍ਰਿੰਸੀਪਲ ਮੈਨੂੰ ਕਹਿੰਦਾ ਤੈਨੂੰ ਸਕੂਲ 'ਚੋਂ ਕੱਢਾਂਗੇ। ਮੈਂ ਕਿਹਾ ਜੀ ਕੋਈ ਨਾ ਕੱਢ ਦਿਓ, ਕੱਲ੍ਹ ਨੂੰ ਮੇਰਾ ਡੈਡੀ ਆਊ।
ਮੈਂ ਕਿਹਾ ਡੈਡੀ ਆਊ ਮੇਰਾ, ਉਹ ਗੱਲ ਕਰੂਗਾ ਆ ਕੇ, ਦੇਖੋ ਸਰ ਕਿਹੋ ਜਗ੍ਹਾ ਬਾਤ ਕਰ ਰਿਹਾ, ਫਲਾਨਾ ਕਰ ਰਿਹਾ। ਪਾਪਾ ਗਿਆ ਸੀ ਦੂਏ ਦਿਨ, ਫਿਰ ਤੀਏ ਦਿਨ ਪ੍ਰਿੰਸੀਪਲ ਨੇ ਦੁਬਾਰਾ ਮੈਨੂੰ ਸੱਦ ਕੇ ਕਿਹਾ, ਕਹਿੰਦਾ ਤੂੰ ਆਪਦੇ ਡੈਡੀ ਨੂੰ ਨਾ ਲੈ ਕੇ ਆਈਂ ਮੁੜ ਕੇ, ਤੈਨੂੰ ਕੁਛ ਨਹੀਂ ਕਹਿੰਦੇ ਅਸੀਂ। ਤੇ ਇਹ ਸਰ ਨੇ ਕਿਸੇ ਨਾਲ ਨਹੀਂ ਇਹਦੀ ਬਣਦੀ ਹੁੰਦੀ ਸੀ, ਮੇਰੇ ਕੋਲ ਦਾ ਸੀ ਇਹ। ਮੈਨੂੰ ਪ੍ਰਿੰਸੀਪਲ ਮੈਡਮ ਤੇ ਪ੍ਰਿੰਸੀਪਲ ਸਰ ਤੋਂ ਇਨਾਮ ਮਿਲਿਆ ਸੀ, ਸਿਕੰਦਰ ਸਿੰਘ ਸੋਈ ਤੋਂ। ਇਹ ਸਾਡੇ ਸਰ ਸੀਗੇ, ਬਾਅਦ 'ਚੋਂ ਅਮਰੀਕਾ ਚਲੇ ਗਏ ਸੀ ਇਹ, ਫਿਰ ਇਹਨਾਂ ਨੇ ਸਕੂਲ ਸੰਭਾਲਿਆ। ਤਾਂ ਸਾਲ 'ਚ ਇੱਕ ਵਾਰੀ ਆਉਂਦੇ ਹੁੰਦੇ ਸੀ ਇਹ, ਜਿਵੇਂ ਐਨੂਅਲ ਫੰਕਸ਼ਨ ਵੇਲੇ ਆ ਗਏ, ਸਪੋਰਟਸ ਮੀਟ, ਐਨੂਅਲ ਫੰਕਸ਼ਨ ਫਿਰ ਇਕੱਠੇ ਹੁੰਦੇ ਸੀ, ਨਵੰਬਰ ਦਸੰਬਰ 'ਚ ਆਉਂਦੇ ਹੁੰਦੇ ਸੀਗੇ। ਮੈਨੂੰ ਇਨਾਮ ਮਿਲਿਆ ਸੀ ਇਹਨਾਂ ਤੋਂ ਆਪਦੀ 10ਵੀਂ ਦੀ ਫੇਅਰਵੈੱਲ 'ਤੇ। ਮਿਲਿਆ ਬੈਸਟ ਸਿੰਸੀਅਰ ਬੋਏ ਦਾ ਮੈਨੂੰ। ਆਹ ਮਨਪ੍ਰੀਤ ਮੈਡਮ ਆ ਗਏ, ਇਹਨਾਂ ਨੂੰ ਵੀ ਗਿਫਟ ਦਿੱਤਾ ਸੀ। ਸਾਰਿਆਂ ਜਿੰਨੇ ਸਾਨੂੰ ਪੜ੍ਹਾਉਂਦੇ ਸੀ, ਸਾਰਿਆਂ ਨੂੰ ਗਿਫਟ ਦਿੱਤਾ ਸੀ ਸਾਡੇ ਕੰਨੀਓਂ, ਤੇ ਪੈਸੇ ਪੂਸੇ ਇਕੱਠੇ ਕਰਕੇ ਕੁੜੀਆਂ ਮੁੰਡਿਆਂ ਨੇ। ਮਾਡਲਿੰਗ ਕਰੀ ਸੀਗੀ, ਮਾਡਲਿੰਗ ਸਾਡਾ ਦਿੰਦੇ ਹੁੰਦੇ ਨਾ ਟਾਸਕ ਜੇ ਫੇਅਰਵੈੱਲ 'ਤੇ, ਉਹ 'ਤੇ ਮੇਰੇ ਮਾਡਲਿੰਗ ਦੀ ਆਈ ਆ ਫੋਟੋ। ਨਾ ਚੱਜ ਕਿੱਥੇ ਹੁੰਦੇ ਮਾਡਲਿੰਗ ਦਾ। ਜਸਵੀਰ ਮੈਡਮ ਹੋ ਗਿਆ, ਸਾਰੀਆਂ ਦਿਖਾਈ ਜਾਂਦੇ ਆ। ਮੈਡਮ ਆ ਗਏ ਤੇ ਤੁਹਾਨੂੰ ਸਾਰੀ ਆਪਦੇ ਬਚਪਨ ਦੀਆਂ ਵੀਡੀਓ ਫੋਟੋਆਂ ਕੱਢ ਕੇ ਦਿਖਾਊਂ ਤੁਹਾਨੂੰ ਮੈਂ। ਤੇ ਐਲਬਮ ਕੱਢਾਂਗੇ ਕਿਸੇ ਦਿਨ, ਉਹ ਦਿਖਾਵਾਂਗੇ, ਫਿਰ ਇਕੱਠੇ ਬਹਿ ਕੇ ਦੇਖਾਂਗੇ ਫੈਮਿਲੀ ਨਾਲ, ਮੰਮੀ ਨਾਲ ਬਹਿ ਕੇ ਦੇਖਾਂਗੇ। ਆ ਗਏ, ਆ ਸਮੀਰ ਆ ਗਿਆ ਨਾ, ਸਮੀਰ ਕਹਤਾ, ਸਮੀਰ ਦਾ ਭਾਈ ਸੀ ਐਰੀ, ਐਰੀ ਕਹਿੰਦੇ ਹੁੰਦੇ ਸੀ ਇਹਨੂੰ, ਫੈਸਲ, ਮੈਂ, ਗੁਰਜੋਤ ਤੇ ਦਲਜੀਤ ਕਹਿੰਦੇ ਸੀ ਕਨੀ ਇਹਨੂੰ ਯਾਰ ਮੁੰਡੇ ਨੂੰ। ਇਹ ਸਾਡੇ ਹੋਰ ਦੂਜੇ ਸੈਕਸ਼ਨ ਦੇ ਜੋ ਮੁੰਡੇ ਸੀਗੇ, ਅਸੀਂ ਸਾਰਿਆਂ ਨੇ ਮਾਡਲਿੰਗ ਕਰੀ ਸੀਗੀ, ਇਹ ਸਾਰੇ ਤਿੰਨੇ ਚਾਰੇ ਅਸੀਂ। ਆ ਗਏ ਅਸੀਂ ਪੰਨੂ ਹੋਣੇ ਆ, ਬਾਹਰ ਖੜ੍ਹ ਕੇ ਫੋਟੋ ਖਿਚਾਈ ਸੀ ਪੰਨੂ। ਇਹੀ ਇਕੱਲਾ ਸਾਡੇ 'ਚ ਕੋਟ ਪੈਂਟ ਪਾ ਕੇ ਆਇਆ ਸੀ, ਬਾਕੀ ਸਾਰੇ ਫਾਰਮਲ ਉਹ 'ਚ ਆਏ ਸੀ। ਖੜ੍ਹੇ ਨੇ ਕੁਲਦੀਪ, ਮੈਨੂੰ ਇਨਾਮ ਮਿਲਿਆ ਸੀਗਾ, ਫੈਸਲ ਵੀ ਮਿਲਿਆ ਸੀਗਾ। ਆਹ ਪ੍ਰਭ ਆ ਗਿਆ ਮੇਰੇ ਨਾਲ ਖੜ੍ਹ ਕੇ। ਤੇ ਆਹ ਸਪੋਰਟਸ ਮੀਟ ਦੀ 11ਵੀਂ ਤੇ ਮੈਂ ਇਕੱਲੇ ਨੇ ਖੜ੍ਹ ਕੇ ਫੋਟੋ ਖਿਚਾਈ ਸੀ। ਬਾਕੀ ਸੋ ਵੀਡੀਓ ਕਿੱਦਾਂ ਲੱਗੀ? ਵਧੀਆ ਲੱਗੀ ਤਾਂ ਚੈਨਲ ਲਾਈਕ, ਸ਼ੇਅਰ, ਕਮੈਂਟ ਤੇ ਸਬਸਕ੍ਰਾਈਬ ਜ਼ਰੂਰ ਕਰ ਲਿਓ। ਇੰਨੀ ਕੁ ਵੀਡੀਓ, ਬਾਕੀ ਤੁਹਾਨੂੰ ਕਦੇ ਤੁਸੀਂ ਕਮੈਂਟਾਂ 'ਚ ਦੱਸਿਓ ਜੇ ਬਣਾਉਣੀ ਹੋਈ, ਆਪਾਂ ਬਣਾਵਾਂਗੇ ਜ਼ਰੂਰ। ਧੰਨਵਾਦ।